ਨਾਸ਼ਪਾਤੀ, ਆੜੂ, ਆਲੂ ਬੁਖਾਰਾ ਤੇ ਅੰਜੀਰ, ਅੰਗੂਰ, ਬਦਾਮ, ਇਹਨਾਂ ਸਾਰੇ ਬੂਟਿਆਂ ਤੋਂ ਜੇ ਤੁਸੀਂ ਵਧੀਆ ਫਲ ਲੈਣਾ ਗਾ ਤਾਂ ਇਹਨਾਂ ਦੀ ਜਿਹੜੀ ਇਸ ਸਮੇਂ ਕਟਾਈ ਹੁੰਦੀ ਹੈਗੀ। ਕਟਾਈ ਦਾ ਸਮਾਂ ਦਸੰਬਰ ਦੇ ਅੰਤ ਤੋਂ ਲੈ ਕੇ ਜਨਵਰੀ ਦੇ ਅੰਤ ਤੱਕ ਜਿਹੜਾ ਚਲਾ ਜਾਂਦਾ ਹੈਗਾ। ਸੋ ਜੇ ਤੁਸੀਂ ਅਜੇ ਤੱਕ ਇਹਨਾਂ ਬੂਟਿਆਂ ਦੀ ਕਟਾਈ ਨਹੀਂ ਕੀਤੀ ਤਾਂ ਤੁਸੀਂ ਜਿਹੜੀ ਇਹਨਾਂ ਦੀ ਕਟਾਈ ਕਰ ਲੈਣੀ ਹੈਗੀ। ਕੁਛ ਕੁ ਗੱਲਾਂ ਕਟਾਈ ਬਾਰੇ ਜਿਹੜੀਆਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇਹ ਬੂਟੇ ਕਦੋਂ ਲਾਏ ਜਾਂਦੇ ਆ, ਇਸ ਚੀਜ਼ ਤੇ ਵੀ ਥੋੜ੍ਹੀ ਬਹੁਤੀ ਜਿਹੜੀ ਵਿਚਾਰ ਚਰਚਾ ਆਪਾਂ ਕਰਾਂਗੇ ਤੇ ਇਹਨਾਂ ਨੂੰ ਵਧੀਆ ਫਲ ਲੈਣ ਲਈ ਜਿਹੜੀ ਖਾਦ ਆ ਕਿਸ ਤਰ੍ਹਾਂ ਦੀ ਤੇ ਕਦੋਂ ਦੇਣੀ ਹੈ, ਇਸ ਗੱਲ ਬਾਰੇ ਵੀ ਜਿਹੜੀ ਗੱਲਬਾਤ ਇਸ ਵੀਡੀਓ ਦੇ ਵਿੱਚ ਕਰਾਂਗੇ। ਸੋ ਵੀਡੀਓ ਨੂੰ ਤੁਸੀਂ ਅੰਤ ਤੱਕ ਦੇਖਣਾ, ਪੇਜ ਨੂੰ ਫੋਲੋ ਅਤੇ ਸਬਸਕ੍ਰਾਈਬ ਕਰ ਲਓ ਤੇ ਜਿਹੜਾ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਦਿੱਤੀ ਹੋਈ ਜਾਣਕਾਰੀ ਹੋਰ ਵੀਰਾਂ ਤੱਕ ਵੀ ਪਹੁੰਚ ਸਕੇ। ਗੱਲ ਕਰ ਲਈਏ ਆਪਣਾ ਕਟਾਈ ਦੀ। ਕਟਾਈ ਕਿਉਂ ਜ਼ਰੂਰੀ ਹੈਗੀ? ਕਿਉਂਕਿ ਜਦੋਂ ਜਿਹੜੇ ਪਤਝੜ ਵਾਲੇ ਬੂਟੇ ਹੈਗੇ ਇਹਨਾਂ ਦੀ ਟ੍ਰੇਨਿੰਗ ਕਰਨੀ ਪੈਂਦੀ ਆਪਾਂ ਨੂੰ। ਟ੍ਰੇਨਿੰਗ ਤੇ ਪ੍ਰੂਨਿੰਗ ਦੋ ਸ਼ਬਦ ਨੇਗੇ, ਇਹਨਾਂ ਨੂੰ ਸੌਖੇ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਟ੍ਰੇਨਿੰਗ ਹੈਗੀ ਹੈਗੀ ਬੂਟਿਆਂ ਦੀਆਂ ਕੁਛ ਕੁ ਚੁਣਿੰਦਾ ਟਾਹਣੀਆਂ ਰੱਖ ਕੇ ਉਹਨਾਂ ਤੋਂ ਬੂਟੇ ਦਾ ਜਿਹੜਾ ਢਾਂਚਾ ਉਸ ਹਿਸਾਬ ਦਾ ਬਣਾਉਣਾ ਕਿ ਫਲ ਦੇ ਭਾਰ ਨਾਲ ਬੂਟਾ ਤੁਹਾਡਾ ਟੁੱਟੇ ਨਾ। ਤੇ ਦੂਜਾ ਜਿਹੜੀ ਪ੍ਰੂਨਿੰਗ ਹੁੰਦੀ ਆ ਉਹ ਹੁੰਦੀ ਆ ਬਰੀਕ ਟਾਹਣੀਆਂ ਨੂੰ ਸਿਰਿਆਂ ਦੇ ਉੱਤੋਂ ਕੱਟਣਾ ਜਾਂ ਬਰੀਕ ਟਾਹਣੀਆਂ ਨੂੰ ਜਿਹੜਾ ਟਾਹਣੀਆਂ ਦੇ ਉੱਤੋਂ ਲਾਹੁਣਾ ਜਿੱਥੇ ਕਿ ਜ਼ਿਆਦਾ ਕੋ ਫੈਲਾਅ ਵੱਧ ਜਾਂਦਾ ਹੈਗਾ। ਸੋ ਬੂਟੇ ਦੇ ਵਿੱਚ ਤੁਸੀਂ ਜਿਹੜੀ ਟ੍ਰੇਨਿੰਗ ਪ੍ਰੂਨਿੰਗ ਇਸ ਤਰੀਕੇ ਨਾਲ ਕਰਨੀ ਹੈ ਵੀ ਬੂਟੇ ਨੂੰ ਅੰਦਰਲੇ ਪਾਸਿਓਂ ਤੁਸੀਂ ਖੋਲ੍ਹਣਾ ਗਾ, ਅੰਦਰ ਉਹਦੇ ਧੁੱਪ ਤੇ ਹਵਾ ਪੈਣੀ ਚਾਹੀਦੀ ਹੈ, ਟਾਹਣਿਆਂ ਨੂੰ ਪਾਸੇ ਵਾਲੇ ਨੂੰ ਲੈ ਕੇ ਜਾਣਾ ਗਾ। ਇਹ ਚੀਜ਼ ਜ਼ਿਆਦਾਤਰ ਆਲੂ ਬੁਖਾਰੇ ਤੇ ਆੜੂ ਦੇ ਵਿੱਚ ਕੀਤੀ ਜਾਂਦੀ ਹੈ। ਨਾਸ਼ਪਾਤੀ ਦੇ ਬੂਟੇ ਦੀ ਜਿਹੜੀ ਵਧਣ ਦੀ ਜਿਹੜੀ ਤਰੀਕਾ ਗਾ ਉਹ ਹੋਰ ਹੁੰਦਾ ਗਾ, ਉਹ ਥੋੜ੍ਹਾ ਜਿਹਾ ਉਹਨੂੰ ਆਪਾਂ ਲੰਬਾਈ ਵੱਲ ਉਹਨੂੰ ਲੈ ਕੇ ਜਾਣਾ ਪੈਂਦਾ, ਉਹਦਾ ਪਾਸਿਆਂ ਨੂੰ ਫੈਲਾਅ ਜਿਹੜਾ ਘੱਟ ਹੁੰਦਾ ਗਾ। ਇਸੇ ਚੀਜ਼ ਨੂੰ ਆਪਾਂ ਜਿਹੜਾ ਬਦਾਮ ਦੇ ਵਿੱਚ ਵੀ ਅਪਲਾਈ ਕਰਦੇ ਹਾਂ ਕਿ ਵਿਚਾਲਾ ਖੋਲ੍ਹਿਆ ਜਾਂਦਾ ਬੂਟੇ ਦਾ ਤੇ ਪਾਸਿਆਂ ਨੂੰ ਜਿਹੜੀਆਂ ਟਾਹਣੀਆਂ ਲੈ ਕੇ ਜਾਈਆਂ ਜਾਂਦੀਆਂ ਨੇਗੀਆਂ। ਸੋ ਇਹ ਤਾਂ ਪੱਤਝੜ ਵਾਲੇ ਬੂਟੇ ਹੈਗੇ ਜਿਨ੍ਹਾਂ ਦੀ ਕਟਾਈ ਹੁੰਦੀ ਹੈ ਇਸ ਸਮੇਂ। ਦੂਜੇ ਬੂਟੇ ਜਿਵੇਂ ਮੰਨ ਲਓ ਨਿੰਬੂ ਜਾਤੀ ਦੇ ਬੂਟੇ ਹੋ ਗਏ, ਇਹਨਾਂ ਦੇ ਵੀ ਸਾਰਿਆਂ ਦੀ ਇਸ ਸਮੇਂ ਜਿਹੜੀ ਕਟਾਈ ਕੀਤੀ ਜਾਂਦੀ ਹੈ। ਇਹਦੇ 'ਚ ਵੀ ਥੋੜ੍ਹਾ ਜਿਹਾ ਵਿਚਾਲੋਂ ਜਿਹੜੀ ਇਹਨੂੰ ਬਿਰਲਾ ਕੀਤਾ ਜਾਂਦਾ ਬੂਟੇ ਨੂੰ, ਪਾਸਿਆਂ ਨੂੰ ਫੈਲਾਵ ਕਰਾਇਆ ਜਾਂਦਾ ਹੈਗਾ, ਸੁੱਕੀਆਂ ਟਾਹਣੀਆਂ ਕੱਟੀਆਂ ਜਾਂਦੀਆਂ ਨੇਗੀਆਂ ਜਾਂ ਜਿਹੜੀਆਂ ਟਾਹਣੀਆਂ ਇੱਕ ਦੂਜੇ ਦੇ ਵਿੱਚ ਫਸੀਆਂ ਹੋਈਆਂ ਨੇਗੀਆਂ ਉਹਨਾਂ ਨੂੰ ਕੱਟਿਆ ਜਾਂਦਾ ਹੈਗਾ। ਤਣੇ ਦੇ ਉੱਪਰ ਬੋਡੋ ਪੇਸਟ ਬਣਾ ਕੇ ਲਾਇਆ ਜਾਂਦਾ ਹੈਗਾ, ਜ਼ਖਮਾਂ ਦੇ ਉੱਪਰ ਬੋਡੋ ਪੇਸਟ ਲਾਇਆ ਜਾਂਦਾ ਹੈਗਾ ਤੇ ਜਿਹੜੀ ਬੋਡੋ ਮਿਕਸਚਰ ਦੀ ਸਪਰੇਅ ਕੀਤੀ ਜਾਂਦੀ ਹੈ। ਬੋਡੋ ਪੇਸਟ ਤੇ ਬੋਡੋ ਮਿਕਸਚਰ ਕਲੀ ਚੂਨੇ ਅਤੇ ਨੀਲੇ ਥੋਥੇ ਦੀ ਮਦਦ ਦੇ ਨਾਲ ਬਣਾਇਆ ਜਾਂਦਾ ਹੈਗਾ। ਉਹ ਉਹਨਾਂ ਨੂੰ ਜਿਹੜਾ ਇਹਦੇ ਤਣੇ ਤੇ ਵੀ ਲਾਇਆ ਜਾਂਦਾ ਤੇ ਉੱਪਰ ਛਿੜਕਾਅ ਵੀ ਉਹਦਾ ਕੀਤਾ ਜਾਂਦਾ ਹੈਗਾ। ਸੋ ਇਹਨਾਂ ਚੀਜ਼ਾਂ ਦੀ ਮਦਦ ਦੇ ਨਾਲ ਜਿਹੜਾ ਆਪਾਂ ਬੂਟੇ ਤੋਂ ਵਧੀਆ ਫਲ ਲੈ ਸਕਦੇ ਹਾਂ। ਹੁਣ ਗੱਲ ਕਰ ਲਈਏ ਇਹਨਾਂ ਬੂਟਿਆਂ ਨੂੰ ਲਾਉਣ ਦੇ ਸਮੇਂ ਬਾਰੇ। ਜਿਹੜੇ ਪੱਤਝੜ ਵਾਲੇ ਬੂਟੇ ਹੈਗੇ ਉਹ ਆਪਾਂ ਇਸ ਸਮੇਂ ਬਿਲਕੁਲ ਢੁਕਵਾਂ ਸਮਾਂ ਜਿਹੜਾ ਇਹਨਾਂ ਨੂੰ ਲਾਉਣ ਦਾ ਚੱਲ ਰਿਹਾ ਹੈਗਾ। ਇਹਦੇ 'ਚ ਤੁਸੀਂ ਕਿਹੜੀਆਂ ਕਿਸਮਾਂ ਲਾ ਸਕਦੇ ਹੋਗੇ? ਜਿਵੇਂ ਨਾਸ਼ਪਾਤੀ ਦੇ ਵਿੱਚ ਤੁਸੀਂ ਪੰਜਾਬ ਨਾਖ ਲਾ ਸਕਦੇ ਹੋ, ਆਲੂ ਬੁਖਾਰੇ ਦੇ ਵਿੱਚ ਤੁਹਾਨੂੰ ਜੋੜਾ ਲਾਉਣਾ ਪਊਗਾ, ਸਤਲੁਜ ਪਰਪਲ ਤੇ ਕਾਲਾ ਅੰਮ੍ਰਿਤਸਰੀ, ਆੜੂ ਦੇ ਵਿੱਚ ਸ਼ਾਨੇ ਪੰਜਾਬ, ਅਰਲੀ ਤੇ ਸ਼ਰਬਤੀ, ਇਹ ਤਿੰਨ ਕਿਸਮਾਂ ਜਿਹੜੀਆਂ ਤੁਸੀਂ ਲਾ ਸਕਦੇ ਹੋਗੇ। ਤੇ ਜੇ ਬਦਾਮ ਦੀ ਗੱਲ ਕਰ ਲਈਏ ਤਾਂ ਉਹਦੇ ਵਿੱਚ ਕੈਲੀਫੋਰਨੀਆ ਤੇ ਗੁਰਬੰਦੀ ਵੈਰਾਈਟੀ ਲੱਗਦੀ ਹੈਗੀ। ਅੰਜੀਰ ਦੇ ਵਿੱਚ ਬਰਾਊਨ ਟਰਕੀ ਤੇ ਬਰਾਊਨ ਫਿਗ ਲਾ ਸਕਦੇ ਹੋਗੇ। ਅਨਾਰ ਦੇ ਵਿੱਚ ਮਰਦੁੱਲਾ, ਭਗਵਾ, ਇਹਨਾਂ ਵੈਰਾਈਟੀਆਂ ਨੂੰ ਤੁਸੀਂ ਲਾ ਸਕਦੇ ਹੋਗੇ।
ਇਹਨਾਂ ਸਾਰਿਆਂ ਜਿਹੜਾ ਬੂਟਿਆਂ ਦੇ ਨਾਲ ਨਾਲ ਤੁਸੀਂ ਬੇਲਾਂ ਦੇ ਰੂਪ ਦੇ ਵਿੱਚ ਅੰਗੂਰ ਜਿਹੜੇ ਲਾਉਣੇ ਹੈਗੇ, ਉਹਦੇ ਵਿੱਚ ਫਲੇਮ ਸੀਡਲੈਸ ਵੈਰਾਈਟੀ ਜਿਹੜੀ ਤੁਸੀਂ ਲਾ ਸਕਦੇ ਹੋਗੇ। ਇਹ ਤਾਂ ਹੋ ਗਈ ਵੈਰਾਈਟੀਆਂ ਦੀ ਗੱਲ। ਹੁਣ ਲਾਉਣ ਦੇ ਤਰੀਕੇ ਬਾਰੇ ਦੱਸ ਦਈਏ ਕਿ ਜਿਹੜੇ ਇਹ ਬੂਟੇ ਤੁਹਾਨੂੰ ਨੰਗੀ ਜੜ੍ਹ ਵਾਲੇ ਮਿਲਣੇ ਹੈਗੇ, ਇਹਨਾਂ ਦੀਆਂ ਜੜ੍ਹਾਂ ਦੇ ਨਾਲ ਮਿੱਟੀ ਨਹੀਂ ਹੋਊਗੀ। ਸੋ ਇਹਨਾਂ ਨੂੰ ਨੰਗੀ ਜੜ੍ਹ ਵਾਲੇ ਬੂਟਿਆਂ ਨੂੰ ਤੁਸੀਂ ਵਧੀਆ ਤਿੰਨ ਚਾਰ ਫੁੱਟ ਡੂੰਘਾ ਟੋਆ, ਓਨਾ ਹੀ ਚੌੜਾ ਟੋਆ, ਮਿੱਟੀ, ਰੇਤਾ ਅਤੇ ਨਾਲ ਗਲੀ ਸੜੀ ਤੁਹਾਡੀ ਖਾਦ, ਤਿੰਨ ਚੀਜ਼ਾਂ ਦਾ ਮਿਕਸਚਰ ਬਣਾ ਕੇ ਉਸ ਟੋਏ ਨੂੰ ਤੁਸੀਂ ਭਰਨਾ ਗਾ। ਉਸ ਮਿਕਸਚਰ ਦੇ ਵਿੱਚ ਤੁਸੀਂ ਟ੍ਰਾਈਕੋਡਰਮਾ ਜਿਹੜਾ ਕਿ ਸੰਜੀਵਨੀ ਦੇ ਨਾਂ ਤੋਂ ਆਉਂਦਾ ਗਾ, ਉਹ ਜਿਹੜਾ ਚਾਲੀ ਤੋਂ ਲੈ ਕੇ ਪੰਜਾਹ ਗ੍ਰਾਮ ਤੁਸੀਂ ਉਹ ਪਾਉਣਾ ਗਾ। ਕਾਲੀ ਚੱਕਰ ਪਾ ਸਕਦੇ ਹੋ, ਥੋੜ੍ਹੀ ਬਹੁਤੀ ਕਲੀ ਚੂਨਾ ਜਿਹੜਾ ਉਹਦੇ ਵਿੱਚ ਮਿਲਾ ਕੇ ਉਹਦਾ ਮਿਕਸਚਰ ਬਣਾ ਕੇ ਅਤੇ ਟੋਇਆਂ ਨੂੰ ਤੁਸੀਂ ਭਰ ਦੇਣਾ ਗਾ। ਟੋਇਆਂ ਨੂੰ ਭਰਨ ਤੋਂ ਬਾਅਦ ਤੁਸੀਂ ਇੱਕ ਚੀਜ਼ ਦਾ ਧਿਆਨ ਰੱਖਣਾ ਕਿ ਤੁਹਾਡੇ ਟੋਏ ਪਾਸੇ ਤੋਂ ਥੋੜ੍ਹਾ ਜਿਹਾ ਉੱਚੇ ਹੋਣ, ਤਾਂ ਜੋ ਖੇਤ ਦੇ ਵਿੱਚ ਪਾਣੀ ਭਰਨ ਵੇਲੇ ਜਾਂ ਜ਼ਿਆਦਾ ਪਾਣੀ ਪੈ ਜਾਏ ਤਾਂ ਤੁਹਾਡੇ ਬੂਟਿਆਂ ਦੇ ਜੜ੍ਹਾਂ ਦੇ ਕੋਲੇ ਪਾਣੀ ਨਾ ਖੜ੍ਹੇ। ਉਹਦੇ ਨਾਲ ਜਿਹੜੀ ਉੱਲੀ ਦੀ ਸਮੱਸਿਆ ਆਉਂਦੀ ਹੈ ਅਤੇ ਤੁਹਾਡੇ ਬੂਟੇ ਚੱਲਣ ਦੇ ਵਿੱਚ ਜਿਹੜੀ ਦਿੱਕਤ ਆਉਂਦੀ ਹੈਗੀ। ਸੋ ਇਸ ਤਰੀਕੇ ਨਾਲ ਤੁਸੀਂ ਇਸ ਚੀਜ਼ ਨੂੰ ਬਣਾ ਲੈਣਾ ਹੈਗਾ। ਸੋ ਲਾਉਣ ਦੀ ਗੱਲ ਹੋ ਗਈ, ਹੁਣ ਖਾਦ ਦੀ ਗੱਲ ਕਰ ਲਈਏ। ਨਵੇਂ ਲੱਗੇ ਬੂਟਿਆਂ ਦੇ ਵਿੱਚ ਤੁਸੀਂ ਮਿਕਸਚਰ ਦੇ ਵਿੱਚ ਖਾਦ ਪਹਿਲਾਂ ਹੀ ਮਿਲਾ ਦੋਗੇ, ਫਿਰ ਵੀ ਥੋੜ੍ਹੀ ਬਹੁਤੀ ਖਾਦ ਜਿਹੜੀ ਅੱਧਾ ਪੌਣਾ ਕਿਲੋ ਜਿਹੜੀ ਗਲੀ ਸੜੀ ਰੂੜੀ ਉਤਲੇ ਪਾਸੇ ਵੀ ਤੁਸੀਂ ਮਿਲਾ ਦੇਣੀ ਹੈ, ਕਿਉਂਕਿ ਜੜ੍ਹਾਂ ਹੋਸ਼ੀਆਂ ਹੁੰਦੀਆਂ ਨੇਗੀਆਂ, ਉਹ ਖਾਦ ਲੈਣ ਲਈ ਅਸਮਰਥ ਹੁੰਦੀਆਂ ਨੇਗੀਆਂ। ਹੋਸ਼ੀਆਂ ਜੜ੍ਹਾਂ ਨੂੰ ਜਿਹੜੀ ਪਾਣੀ ਦੇ ਨਾਲ ਖਾਦ ਦਾ ਅਸਰ ਮਿਲਦਾ ਅਤੇ ਬੂਟਾ ਪਹਿਲੀਆਂ ਦੇ ਵਿੱਚੋਂ ਵਧੀਆ ਤਰੀਕੇ ਨਾਲ ਜਿਹੜਾ ਤੁਹਾਡਾ ਚੱਲਦਾ ਹੈਗਾ। ਕਦੇ ਵੀ ਕੱਚੀ ਖਾਦ ਨਹੀਂ ਪਾਉਣੀ, ਖਾਦ ਤੁਹਾਡੀ ਗਲੀ ਸੜੀ ਹੋਣੀ ਚਾਹੀਦੀ ਹੈਗੀ, ਇਸ ਚੀਜ਼ ਦੇ ਉੱਪਰ ਤੁਹਾਡਾ ਧਿਆਨ ਹੋਣਾ ਚਾਹੀਦਾ ਹੈਗਾ। ਖਾਦ ਤੁਸੀਂ ਜਿਵੇਂ ਇੱਕ ਸਾਲ ਦਾ ਬੂਟਾ ਹੈਗਾ ਤੁਹਾਡਾ, ਉਹਨੂੰ ਦਸ ਕਿੱਲੋ ਰੂੜੀ ਦੀ ਖਾਦ ਗਲੀ ਸੜੀ, ਦੋ ਸਾਲ ਦਾ ਵੀਹ ਕਿੱਲੋ, ਤਿੰਨ ਸਾਲ ਦੇ ਨੂੰ ਤੀਹ, ਚਾਰ ਦੇ ਨੂੰ ਚਾਲੀ, ਪੰਜ ਦੇ ਨੂੰ ਪੰਜਾਹ। ਜਦੋਂ ਪੰਜ ਸਾਲ ਤੋਂ ਉੱਪਰ ਬੂਟਾ ਚਲਾ ਜਾਂਦਾ ਗਾ, ਫਿਰ ਤੁਸੀਂ ਪੰਜਾਹ ਕਿੱਲੋ ਖਾਦ ਹੀ ਪਾਉਣੀ ਹੈ, ਚਾਹੇ ਛੇ ਦਾ, ਚਾਹੇ ਸੱਤ ਦਾ, ਚਾਹੇ ਅੱਠ ਦਾ। ਸੋ ਇਸ ਚੀਜ਼ ਦਾ ਤੁਸੀਂ ਧਿਆਨ ਰੱਖਣਾ ਗਾ। ਰਸਾਇਣਿਕ ਖਾਦਾਂ ਦੇ ਵਿੱਚ urea, D A P, super phosphate ਅਤੇ ਐਮ ਓ ਪੀ ਯਾਨੀ ਕਿ ਮਿਊਰੇਟ ਆਫ ਪੋਟਾਸ਼, ਇਹ ਚੀਜ਼ਾਂ ਪੈਂਦੀਆਂ ਨੇਗੀਆਂ। ਇਹਨਾਂ ਦੇ ਨਾਈਟ੍ਰੋਜਨ ਦੀ ਜਿਹੜੀ ਅੱਧੀ ਡੋਜ਼ ਇਸ ਸਮੇਂ ਦਿੱਤੀ ਜਾਂਦੀ ਹੈਗੀ, ਉਹ ਬੂਟਿਆਂ ਦਾ ਅਲੱਗ-ਅਲੱਗ ਸੌ ਗ੍ਰਾਮ ਪ੍ਰਤੀ ਬੂਟਾ ਹੁੰਦੀ ਹੈਗੀ। ਐਸ ਐਸ ਪੀ ਸਾਰੀ ਦੀ ਸਾਰੀ ਇਸ ਟਾਈਮ ਪੈਂਦੀ ਹੈ, ਪੋਟਾਸ਼ ਇਸ ਟਾਈਮ ਪੈਂਦੀ ਹੈਗੀ, ਅਤੇ S S C S S P ਜਾਂ ਡੀ ਡੀ ਏ ਪੀ ਦੇ ਵਿੱਚੋਂ ਤੁਸੀਂ ਦੋਨੇ ਦੇ ਵਿੱਚੋਂ ਕੋਈ ਵੀ ਉਸ ਹਿਸਾਬ ਨਾਲ ਆਪਦੀ ਪੂਰਤੀ ਕਰਨ ਲਈ ਪਾ ਸਕਦੇ ਹੋ। ਰਸਾਇਣਿਕ ਖਾਦਾਂ ਬਾਰੇ ਜ਼ਿਆਦਾ ਜਾਣਕਾਰੀ ਆਪਾਂ ਨੂੰ ਇਸ ਲਈ ਨਹੀਂ ਹੈਗੀ ਕਿਉਂਕਿ ਆਪਾਂ ਵਰਤਦੇ ਨਹੀਂ ਹੈਗੇ, ਸਿਰਫ ਤੇ ਸਿਰਫ ਰੂੜੀ ਦੀ ਖਾਦ, ਗੰਡੋਆ ਖਾਦ, ਬਾਕੀ ਜਿਹੜਾ ਮਟੀਰੀਅਲ ਗਲ ਸੜਨ ਲਈ ਆਪਾਂ ਬੂਟਿਆਂ ਦੀਆਂ ਜੜ੍ਹਾਂ ਦੇ ਵਿੱਚ ਪੱਤੇ ਹੋ ਗਏ, ਪਰਾਲੀ ਹੋ ਗਈ, ਇੱਦਾਂ ਦੀਆਂ ਚੀਜ਼ਾਂ ਗਾਲ ਕੇ ਬੂਟਿਆਂ ਦੇ ਤੱਤਾਂ ਦੀ ਪੂਰਤੀ ਕਰਦੇ ਹਾਂ। ਸੋ ਕਿਸੇ ਵੀ ਤਰ੍ਹਾਂ ਦਾ ਤੁਹਾਡਾ ਸਵਾਲ ਜਿਹੜਾ ਹੋਵੇ, ਉਹ ਤੁਸੀਂ ਕਮੈਂਟ ਰਾਹੀਂ ਸਾਨੂੰ ਪੁੱਛ ਸਕਦੇ ਹੋਗੇ। ਅਸੀਂ ਕੋਸ਼ਿਸ਼ ਕੀਤੀ ਹੈ ਕਿ ਪੱਤਝੜ ਵਾਲੇ ਬੂਟਿਆਂ ਬਾਰੇ ਜਿੰਨੀ ਕੁ ਜਾਣਕਾਰੀ ਇਸ ਸਮੇਂ ਦੇ ਸਕਦੇ ਸੀ ਤੁਹਾਡੇ ਤੱਕ ਲੈ ਕੇ ਆਈਏ। ਬਾਕੀ ਬੂਟਿਆਂ ਦੇ ਲਾਉਣ ਦੇ ਸਮੇਂ ਦੀ ਗੱਲ ਕਰ ਲਈਏ, ਨਿੰਬੂ ਜਾਤੀ ਕੇ ਦੇ ਬੂਟੇ ਹੋ ਗਏ ਜਾਂ ਫਿਰ ਚੀਕੂ ਹੋ ਗਿਆ, ਅੰਬ ਹੋ ਗਿਆ, ਇਹਨਾਂ ਨੂੰ ਤੁਸੀਂ ਫਰਵਰੀ ਦੇ ਆਖਰ ਤੋਂ ਲੈ ਕੇ ਮਾਰਚ ਦੇ ਆਖਰ ਤੱਕ ਲਾ ਸਕਦੇ ਹੋਗੇ। ਉਸ ਸਮੇਂ ਸਾਰੇ ਬੂਟਿਆਂ ਸੰਬੰਧੀ ਜਿਹੜੀ ਟਾਈਮ ਟੂ ਟਾਈਮ ਜਾਣਕਾਰੀ ਲੈ ਕੇ ਆਵਾਂਗੇ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ।